ਖੰਨਾ ਰੋਟਰੀ ਕਲੱਬ ਵੱਲੋਂ ਖੰਨਾ ਟ੍ਰੈਫਿਕ ਪੁਲਿਸ ਦੇ ਸਹਿਯੋਗ ਦੇ ਨਾਲ ਵਾਹਨਾਂ ਤੇ ਸਟਿੱਕਰ ਲਗਾਏ ਗਏ ਅਤੇ ਮੁਫਤ ਹੈਲਮਟ ਵੀ ਉਹਨਾਂ ਨੂੰ ਵੰਡੇ ਗਏ। ਇਸ ਮੌਕੇ ਤੇ ਟ੍ਰੈਫਿਕ ਮੁਲਾਜ਼ਮਾਂ ਲਈ ਵੀ ਚਾਰ ਰਿਫਲੈਕਟਰ ਟੋਰਚਾਂ ਵੀ ਦਿੱਤੀਆਂ ਗਈਆਂ।
ਵੀ ਇੱਕ ਮੈਸੇਜ ਦਿੱਤਾ ਕਿ ਟ੍ਰੈਫਿਕ ਦਾ ਧਿਆਨ ਰੱਖਿਆ ਜਾਵੇ। ਠੀਕ ਹੈ। Thank you.
Reflector ਲਾਏ ਨੇ, ਹੈਲਮਟ ਵੰਡੇ ਆ, ਕੀ ਕਹਿਣਾ ਚਾਹੋਗੇ?
ਇਹ 'ਚ ਅਸੀਂ ਸਾਡੇ ਮਾਨਯੋਗ ਏਡੀਜੀਪੀ ਟ੍ਰੈਫਿਕ ਔਰ ਸਾਡੇ ਐਸਐਸਪੀ ਮੈਡਮ ਸ਼੍ਰੀਮਤੀ ਅਸ਼ਵਨੀ ਕਟਿਆਲ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠ, ਸਾਡੇ ਡੀਐਸਪੀ ਕਰਮਵੀਰ ਧੂਲ ਜੀ ਦੀ ਅਗਵਾਈ ਨਾਲ, ਰੋਟਰੀ ਕਲੱਬ ਦੀ ਸਹਾਇਤਾ ਨਾਲ ਅੱਜ ਅਸੀਂ ਇੱਕ ਮੁਹਿੰਮ ਚਲਾਈ ਆ। ਜਿਸ ਤਰ੍ਹਾਂ ਕਿ ਅੱਗੇ ਸਿਆਲਾਂ ਦਾ ਸੀਜ਼ਨ ਆ ਰਿਹਾ ਹੈ, ਆਪਾਂ ਦੇਖਦੇ ਹਾਂ ਧੁੰਦਾਂ ਦੇ ਵਿੱਚ ਐਕਸੀਡੈਂਟ ਵਗੈਰਾ ਬਹੁਤ ਹੁੰਦੇ ਨੇ। ਉਹਨਾਂ ਚੀਜ਼ਾਂ ਨੂੰ ਅਸੀਂ ਮੁੱਖ ਰੱਖਦੇ ਹੋਏ ਅੱਜ ਅਸੀਂ ਟਰੈਕਟਰ ਟਰਾਲੀਆਂ ਨੂੰ, ਹੋਰ ਵਾਹਨ ਜਿਨ੍ਹਾਂ ਦੇ ਪਿੱਛੇ ਲਾਈਟਾਂ ਜਾਂ ਰਿਫਲੈਕਟਰ ਨਹੀਂ ਹੁੰਦੇ, ਉਹਨਾਂ ਦੇ ਪਿੱਛੇ ਰਿਫਲੈਕਟਰ ਲਾਏ ਨੇ ਔਰ ਇਸ ਤੋਂ ਇਲਾਵਾ ਹੈਲਮਟ ਵਗੈਰਾ ਵੰਡੇ ਨੇ ਜ਼ਰੂਰਤਮੰਦ ਲੋਕਾਂ ਨੂੰ। ਔਰ ਇਸ ਤਰ੍ਹਾਂ ਅਸੀਂ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਤਾਂ ਜੋ ਅਸੀਂ ਆਉਣ ਵਾਲੇ ਧੁੰਦਾਂ ਦੇ ਸੀਜ਼ਨ ਦੇ ਵਿੱਚ ਐਕਸੀਡੈਂਟਾਂ ਨੂੰ ਘਟਾ ਸਕੀਏ।
ਜਿਵੇਂ ਕੀ ਕਹਿਣਾ ਚਾਹੋਗੇ, ਜਿਵੇਂ ਹੁਣ ਤਾਂ ਜਿਹੜਾ ਧੁੰਦ ਦਾ ਮੌਸਮ ਆਉਂਦਾ, ਗੱਡੀਆਂ ਵਾਲਿਆਂ ਨੂੰ ਕੀ ਅਵੇਅਰਨੈਸ ਕੀ ਕਰਨਾ ਚਾਹੁੰਦੇ ਹੋ?
ਗੱਡੀਆਂ ਧੁੰਦ ਦੇ ਮੌਸਮ ਦੇ ਵਿੱਚ ਤਾਂ ਲੋਕਾਂ ਨੂੰ ਇਹ ਅਪੀਲ ਆ ਵੀ ਪਹਿਲਾਂ ਤਾਂ ਸਭ ਤੋਂ ਪਹਿਲਾਂ ਔਨ ਆਪਣੀਆਂ ਗੱਡੀ ਦੀਆਂ ਲਾਈਟਾਂ ਔਨ ਰੱਖ ਕੇ ਚੱਲੋ ਔਰ ਜਿਹੜੀਆਂ ਫੋਗ ਲਾਈਟਾਂ ਨੇ ਉਹਨਾਂ ਨੂੰ ਚਾਲੂ ਹਾਲਤ 'ਚ ਰੱਖੋ ਔਰ ਵਾਈਪਰ ਵਗੈਰਾ ਪ੍ਰੋਪਰ ਕੰਮ ਕਰਦੇ ਰੱਖੋ, ਵਿਜ਼ੀਬਿਲਟੀ ਤਾਂ ਕਿ ਤੁਹਾਨੂੰ ਰੋਡ ਦੇ ਉੱਤੇ ਵੱਧ ਤੋਂ ਵੱਧ ਨਜ਼ਰ ਆ ਸਕੇ। ਔਰ ਆਪਣੀ ਜਿਹੜੀ ਸਪੀਡ ਆ, ਸਭ ਤੋਂ ਜ਼ਰੂਰੀ ਆ ਸਪੀਡ, ਆਪਣੀ ਕੰਟਰੋਲ 'ਚ ਰੱਖ ਕੇ ਚੱਲੋ। ਆਪਾਂ ਦੇਖਦੇ ਹਾਂ ਵੀ ਓਵਰ ਧੁੰਦ ਦੇ ਵਿੱਚ ਐਕਸੀਡੈਂਟ ਉਦੋਂ ਹੀ ਹੁੰਦੇ ਨੇ ਜਦੋਂ ਗੱਡੀ ਕਿਤੇ ਓਵਰ ਸਪੀਡ ਹੁੰਦੀ ਹੈ ਜਾਂ ਆਪਾਂ ਗਲਤ ਤਰੀਕੇ ਨਾਲ ਕਿਸੇ ਨੂੰ ਓਵਰਟੇਕ ਕਰਨ ਲੱਗਦੇ ਹਾਂ, ਉਹ ਉਹਨਾਂ ਹਾਲਾਤਾਂ ਦੇ ਵਿੱਚ ਐਕਸੀਡੈਂਟ ਹੁੰਦੇ ਨੇ। ਇਹਨਾਂ ਛੋਟੀਆਂ ਛੋਟੀਆਂ ਚੀਜ਼ਾਂ ਨੂੰ ਜੇਕਰ ਆਪਾਂ ਧਿਆਨ 'ਚ ਰੱਖੀਏ ਤਾਂ ਆਪਾਂ ਐਕਸੀਡੈਂਟਾਂ ਨੂੰ ਘਟਾ ਸਕਦੇ ਹਾਂ।
ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਧੁੰਦ ਦੇ ਵਿੱਚ ਗੱਡੀ ਤੋਂ ਬਾਹਰ ਮਾਲ ਰੱਖਦੇ ਆ ਜਾਂ ਸਰੀਆ, ਗਾਡਰ ਵਗੈਰਾ?
ਹਾਂ, ਉਹ ਚੀਜ਼ਾਂ ਧੁੰਦ ਦੇ ਸੀਜ਼ਨ ਦੇ ਵਿੱਚ ਬਹੁਤ ਹੀ ਖਤਰਨਾਕ ਹੁੰਦੀਆਂ ਨੇ। ਇਹਨਾਂ ਚੀਜ਼ਾਂ ਨੂੰ ਟਰਾਂਸਪੋਰਟਰਾਂ ਨੂੰ ਔਰ ਗੱਡੀਆਂ ਵਾਲਿਆਂ ਨੂੰ ਅਸੀਂ ਇਹੀ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਖਾਸ ਤੌਰ 'ਤੇ ਧੁੰਦ ਦੇ ਸੀਜ਼ਨ ਔਰ ਰਾਤ ਨੂੰ ਜਿਹੜੀਆਂ ਤੁਹਾਡੀਆਂ ਓਵਰ ਹਾਈਟ ਜਾਂ ਓਵਰ ਲੈਂਥ ਗੱਡੀਆਂ ਚੱਲਦੀਆਂ ਨੇ, ਉਸ ਚੀਜ਼ ਨੂੰ ਅਵੋਇਡ ਕਰੋ। ਜੇਕਰ ਕਿਤੇ ਥੋੜ੍ਹੀ ਬਹੁਤ ਤੁਹਾਨੂੰ ਕਰਨਾ ਪੈਂਦਾ ਤਾਂ ਘੱਟੋ ਘੱਟ ਉਹਦੇ ਪਿੱਛੇ ਕੋਈ ਪ੍ਰੀਕੌਸ਼ਨ ਰੱਖੋ, ਕੋਈ ਰੈੱਡ ਕੱਪੜਾ ਜਾਂ ਕੋਈ ਇਸ ਤਰ੍ਹਾਂ ਦੀ ਕੋਈ ਵਿਜ਼ੀਬਿਲਟੀ ਵਾਲੀ ਚੀਜ਼ ਲਾ ਕੇ ਰੱਖੋ ਤਾਂ ਜੋ ਪਿੱਛੇ ਵਾਲੀ ਗੱਡੀ ਨੂੰ ਪਤਾ ਲੱਗ ਸਕੇ ਵੀ ਕੋਈ ਚੀਜ਼ ਓਵਰ ਹਾਈਟ ਜਾਂ ਕੋਈ ਓਵਰ ਲੈਂਥ ਗੱਡੀ ਚੀਜ਼ ਜਾ ਰਹੀ ਹੈ ਅੱਗੇ ਸਾਡੇ।